ਲਿਸ਼ਕ ਲੈ ਤੇ ਗੱਜ ਲੈ ਜਿੰਨਾ ਤੂੰ ਗੱਜਣਾ, ਲਿਸ਼ਕ ਲੈ ਤੇ ਗੱਜ ਲੈ ਜਿੰਨਾ ਤੂੰ ਗੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ। ਲਿਸ਼ਕ ਲੈ ਤੇ ਗੱਜ ਲੈ ਜਿੰਨਾ ਤੂੰ ਗੱਜਣਾ, ਲਿਸ਼ਕ ਲੈ ਤੇ ਗੱਜ ਲੈ ਜਿੰਨਾ ਤੂੰ ਗੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ। ਭੈਣ ਭਾਈ ਸਭ ਤੇਰੇ ਰਿਸ਼ਤੇਦਾਰੀਆਂ, ਇਹਨਾਂ ਦੀਆਂ ਝੂਠੀਆਂ ਪ੍ਰੀਤਾਂ ਸਾਰੀਆਂ। ਭੈਣ ਭਾਈ ਸਭ ਤੇਰੇ ਰਿਸ਼ਤੇਦਾਰੀਆਂ, ਇਹਨਾਂ ਦੀਆਂ ਝੂਠੀਆਂ ਪ੍ਰੀਤਾਂ ਸਾਰੀਆਂ। ਜਾਂਦੀ ਵਾਰੀ ਤੈਨੂੰ ਨਾ ਕੋਈ ਸਾਥ ਲੱਭਣਾ, ਜਾਂਦੀ ਵਾਰੀ ਤੈਨੂੰ ਨਾ ਕੋਈ ਸਾਥ ਲੱਭਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ। ਲਿਸ਼ਕ ਲੈ ਤੇ ਗੱਜ ਲੈ ਜਿੰਨਾ ਤੂੰ ਗੱਜਣਾ, ਲਿਸ਼ਕ ਲੈ ਤੇ ਗੱਜ ਲੈ ਜਿੰਨਾ ਤੂੰ ਗੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ। ਉੱਚੀਆਂ ਹਵੇਲੀਆਂ ਪਸਾਰ ਬੰਗਲੇ, ਇੱਥੇ ਛੱਡ ਜਾਣੇ ਨੇ ਪਲੰਗ ਰੰਗਲੇ। ਉੱਚੀਆਂ ਹਵੇਲੀਆਂ ਪਸਾਰ ਬੰਗਲੇ, ਇੱਥੇ ਛੱਡ ਜਾਣੇ ਨੇ ਪਲੰਗ ਰੰਗਲੇ। ਜਮਾਂ ਵਾਲੀ ਮਾਰ ਦਾ ਪੈਣਾ ਦੁੱਖ ਸਹਿਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ। ਜਮਾਂ ਵਾਲੀ ਮਾਰ ਦਾ ਪੈਣਾ ਦੁੱਖ ਝੱਲਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ। ਲਿਸ਼ਕ ਲੈ ਤੇ ਗੱਜ ਲੈ ਜਿੰਨਾ ਤੂੰ ਗੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ। ਲੰਬਾ ਸਫ਼ਰ ਗੱਡੀ ਤੇ ਸਵਾਰ ਹੋਏਗਾ, ਜੇ ਟਿਕਟ ਨਹੀਂ ਉਹ ਪੱਲੇ ਤੇ ਖਵਾਰ ਹੋਏਗਾ। ਲੰਬਾ ਸਫ਼ਰ ਗੱਡੀ ਤੇ ਸਵਾਰ ਹੋਏਗਾ, ਜੇ ਟਿਕਟ ਨਹੀਂ ਉਹ ਪੱਲੇ ਤੇ ਖਵਾਰ ਹੋਏਗਾ। ਨਾਮ ਵਾਲੀ ਟਿਕਟ ਕਟਾ ਲੈ ਸੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ। ਲਿਸ਼ਕ ਲੈ ਤੇ ਗੱਜ ਲੈ ਜਿੰਨਾ ਤੂੰ ਗੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ, ਮਿੱਟੀ ਦਿਆ ਭਾਂਡਿਆਂ ਅਖੀਰ ਭੱਜਣਾ।